ਮੌਸਮ ਵਿਭਾਗ ਵੱਲੋਂ ਮੁੜ ਬਾਰਿਸ਼ ਦੀ ਚੇਤਾਵਨੀ ਨੂੰ ਦੇਖਦੇ ਹੋਏ ਮੰਡੀਆਂ ਵਿੱਚ ਪੱਕੇ ਤੇ ਮਜ਼ਬੂਤ ਪ੍ਰਬੰਧ ਕੀਤੇ ਗਏ ਹਨ, ਤਾਂ ਜੋ ਕਿਸਾਨਾਂ ਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਜ਼ਿਲ੍ਹਾ ਮੋਗਾ ਦੇ ਡਿਪਟੀ ਕਮਿਸ਼ਨਰ ਸਾਗਰ ਸੇਤੀਆ ਦਾ ਕਹਿਣਾ ਹੈ ਕਿ ਇਸ ਵੇਲੇ ਝੋਨੇ ਦੀ ਆਮਦ ਥੋੜ੍ਹੀ ਘੱਟ ਹੈ, ਪਰ ਆਉਣ ਵਾਲੇ ਦਿਨਾਂ ਵਿੱਚ ਆਮਦ ਵਧੇਗੀ। ਪੰਜਾਬ ਸਰਕਾਰ ਵੱਲੋਂ ਖਰੀਦ ਪ੍ਰਕਿਰਿਆ ਜ਼ੋਰਾਂ ਤੇ ਚੱਲ ਰਹੀ ਹੈ। ਇਸ ਮੌਕੇ ਤੇ ਡਿਪਟੀ ਕਮਿਸ਼ਨਰ ਦਾ ਕਹਿਣਾ ਹੈ ਕਿ ਮੰਡੀਆਂ ਦੇ ਵਿੱਚ ਖਰੀਦ ਪ੍ਰਬੰਧ ਪੂਰੇ ਹਨ।
देखिए, धान की जो प्रोक्योरमेंट है वो पंजाब सरकार के आदेशों के अनुसार जिला मोगा में शुरू की जा चुकी है। अभी तक जो अराइवल है वो काफ़ी कम हुआ है, तकरीबन 750 MT ही अभी तक मंडियों में पहुंचा है। मंडियों में हर तरह का इंतज़ाम, साफ़ सफाई, लाइटिंग का इंतज़ाम, टॉयलेट्स का इंतज़ाम, पानी पीने के पानी का इंतज़ाम, हर तरीके का इंतज़ाम जिला प्रशासन और मंडी बोर्ड के द्वारा किया गया है। और जो मानयोग CM साहब की डायरेक्शंस हैं कि हर दाना टाइमली प्रोक्योर होगा, उसी तरीके से हम काम कर रहे हैं और किसानों को ये विश्वास दिलाते हैं कि उनकी जो फसल है वो इमीडिएटली प्रोक्योर करी जाएगी। इसके साथ मैं आपके माध्यम से किसानों को ये भी अपील करूंगा कि वो सिर्फ सूखा झोना जो कि लेस देन 17 मॉइस्चर का हो, वही मंडियों में लाएं ताकि उनको कोई परेशानी का सामना ना करना पड़े।
तो सर, जैसे अभी बरसात के मौसम चल रहे हैं, मौसम विभाग की ओर से भी चेतावनी है 3 दिन के लिए, तो किसानों को सर क्या मैसेज दिया जा रहा है धान बनाए रखने?
जी देखिए, जैसे कि मैंने पहले बोला, सबसे इम्पोर्टेंट है कि किसान जब भी कटाई करके अपना धान मार्केट में लेके आए तो सूखा लेके आए। तो यही हमारी उनसे अपील है आपके थ्रू कि सूखा झोना ही लेके मंडी में वो आएँ ताकि उनको कोई प्रॉब्लम ना आए।
ਕੀ ਨਾਮ ਹੈ ਜੀ, ਕਿੱਥੋਂ ਆਏ ਹੋ?
ਜਸਵੰਤ ਸਿੰਘ ਧਾਲੀਵਾਲ ਜੀ, ਬੱਧਨੀ ਖੁਰਦ ਪਿੰਡ ਆ ਜੀ।
ਤੇ ਤੁਸੀਂ ਝੋਨਾ ਲੈ ਕੇ ਆਏ ਹੋ, ਕਿੱਦਾਂ ਦੇ ਹਾਲਾਤ ਨੇ ਮੰਡੀ ਦੇ ਤੇ ਕਿੱਦਾਂ ਦੇ ਇੰਤਜ਼ਾਮ ਨੇ?
ਇੰਤਜ਼ਾਮ ਜੀ ਕੋਈ ਬਸ ਬਾਹਲੇ ਵਧੀਆ ਵੀ ਨਹੀਂ ਕਹਿ ਸਕਦੇ ਤੇ ਬਾਹਲੇ ਮਾੜੇ ਵੀ ਨਹੀਂ ਗੇ ਜੀ। ਬਰਸਾਤੀ ਮੌਸਮ ਆ, ਸ਼ੈੱਡਾਂ ਦੀ ਕਮੀ ਆ। ਸਾਰੀ ਮੰਡੀ ਦੇ ਵਿੱਚ ਤਾਂ ਚਲੋ ਸ਼ੈੱਡ ਪੈ ਵੀ ਨਹੀਂ ਸਕਦੇ, ਜਿਵੇਂ ਕੁਛ ਆੜ੍ਹਤੀਆਂ ਕੋਲੇ ਤਰਪਾਲਾਂ ਹੀ ਕੋਈ ਅਸੀਂ ਲੈ ਕੇ ਆਏ ਆ ਜੀ, ਤੇ ਮਤਲਬ ਕਿ ਤਰਪਾਲਾਂ ਦਾ ਇੰਤਜ਼ਾਮ ਹੋ ਜਾਏ ਜੇ ਕਿਤੇ ਜੀ ਮੰਡੀ ਬੋਰਡ ਵੱਲੋਂ। ਤੇ ਬਾਕੀ ਜੀ ਕੁਛ ਨਮੀ ਦੀ ਸਾਨੂੰ ਛੋਟ ਦਿੱਤੀ ਜਾਵੇ। ਇਸ ਸਾਲ ਹਲਦੀ ਰੋਗ ਆਉਣੇ, ਝੋਨਿਆਂ ਦਾ ਹਾਲਤ ਬਹੁਤ ਮਤਲਬ ਮਾੜੀ ਆ ਜੀ। ਉਹ ਜਦੋਂ ਤਰੇਲੇ ਵੱਢ ਕੇ ਲਿਆਵਾਂਗੇ ਤਾਂ ਉਹ ਜਮਾਂ ਹੀ ਕਾਲੇ ਹੋ ਜਾਣੇ ਆ ਜੀ। ਤੇ ਉਹਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਜੀ ਸਰਕਾਰ ਨੂੰ ਵੀ ਸਾਨੂੰ ਨਮੀ ਤੇ ਛੋਟ ਦਿੱਤੀ ਜਾਵੇ ਇਸ ਸਾਲ ਜੀ।
ਕਿੰਨੀ ਨਮੀ ਮੰਗਦੇ ਹੋ?
ਇਸ ਸਾਲ ਜੀ ਘੱਟੋ ਘੱਟ ਮਤਲਬ 20 ਮੋਇਸਚਰ ਵਾਲਾ ਝੋਨਾ ਤਾਂ ਲਿਆ ਜਾਵੇ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ, ਪਿੰਡ ਬੱਧਨੀ ਖੁਰਦ ਹੈ। ਅਸੀਂ ਇੱਥੇ ਲੈ ਕੇ ਆਏ ਜੀ ਝੋਨਾ। ਠੀਕ ਹੈ ਪ੍ਰਬੰਧ, ਪਰ ਇੱਕ ਸਰਕਾਰ ਨੂੰ ਬੇਨਤੀ ਆ ਵੀ ਇਹ ਕਿ ਮੌਸਮ ਬਹੁਤ ਖਰਾਬ ਹੈ, ਵੀ ਸਾਨੂੰ ਨਮੀ ਦੇ ਵਿੱਚ ਛੋਟ ਦਿੱਤੀ ਜਾਵੇ। ਤੇ ਇੱਕ ਦੂਜਾ ਜਿਹੜਾ ਕੂੰਗੀ ਰੋਗ ਆ, ਉਹ ਬਹੁਤ ਜ਼ਿਆਦਾ ਆ ਜੀ, ਹਲਦੀ ਰੋਗ ਜਿਹਨੂੰ ਕਹਿੰਦੇ ਆ, ਉਹ ਬਹੁਤ ਜ਼ਿਆਦਾ ਪੈ ਗਿਆ। ਉਹ ਹੁਣ ਜ਼ਿਮੀਂਦਾਰ ਦੇ ਵੱਸ ਨਹੀਂ ਗਾ, ਇਹ ਕੁਦਰਤ ਦੇ ਨਿਰਭਰ ਆ ਜੀ ਜਿਹੜੀ ਫਸਲ ਆ, ਵੀ ਉਹਦੇ ਵਾਸਤੇ ਵੀ ਸਾਨੂੰ ਕੋਈ ਛੋਟ ਦੇਣੀ ਚਾਹੀਦੀ ਆ। ਤੀਜਾ, ਮੰਡੀ 'ਚ ਪ੍ਰਬੰਧ ਠੀਕ ਆ, ਪਰ ਇੱਥੇ ਨਾ ਬਹੁਤ ਬੱਚੇ ਫਿਰਦੇ ਆ ਜਿਹੜੇ ਚੋਰੀ ਚੱਕ ਕੇ ਲੈ ਜਾਂਦੇ ਆ। ਉਹਦੇ ਵਾਸਤੇ ਇਹ 'ਤੇ ਥੋੜ੍ਹੀ ਜਿਹੀ ਨਾ ਗੌਰ ਕਰਨੀ ਚਾਹੀਦੀ ਆ ਮੰਡੀ ਬੋਰਡ ਨੂੰ, ਜਾਂ ਜੋ ਇਹ ਪ੍ਰਸ਼ਾਸਨ ਹੈਗਾ ਇੱਥੋਂ ਦਾ, ਉਹਨੂੰ ਬੇਨਤੀ ਆ ਵੀ ਉਹ ਥੋੜ੍ਹੀ ਜਿਹੀ ਗੌਰ ਕਰੇ। ਇੱਥੇ ਬਹੁਤ ਜਾ ਕੇ ਤੰਗ ਕਰਦੇ ਆ ਉਹ ਜ਼ਿਮੀਂਦਾਰਾਂ ਨੂੰ ਆ ਕੇ। ਸਾਡੀ ਇਹ ਬੇਨਤੀ ਆ। ਠੀਕ ਆ।
ਗੁਰਮੀਤ ਸਿੰਘ ਜੀ।
ਗੁਰਦੀਪ ਸਿੰਘ ਜੀ, ਤੁਸੀਂ ਝੋਨੇ ਦੀ ਫਸਲ ਲੈ ਕੇ ਆਏ ਹੋ, ਕਿਵੇਂ ਹਾਲਾਤ ਆ ਮੰਡੀ ਦੇ ਤੇ ਤੁਹਾਡਾ ਝੋਨਾ ਵਿਕ ਗਿਆ?
ਝੋਨਾ ਵੇਖ ਗਿਆ ਜੀ, ਉਹ ਮੌਸਮ ਖਰਾਬ ਆ, ਮੀਂਹ ਬਰਸਾਤਾਂ ਪਈ ਜਾਂਦੀਆਂ। ਮੰਡੀ 'ਚ ਪ੍ਰਬੰਧ ਵਧੀਆ, ਤਰਪਾਲਾਂ ਜੀ ਠੀਕ ਆ ਜੀ, ਪਰ ਉਹ ਗੌਰਮੈਂਟ ਮੂਹਰੇ ਬੇਨਤੀ ਆ ਜੀ, ਨਮੀ 'ਚ ਛੋਟ ਦੇਵੇ, 18% ਤੇ ਤੱਕ ਸਾਡੇ ਨਾਲ ਕਰੇ ਜੀ।
ਤੇ ਪ੍ਰਬੰਧ ਕਿੱਦਾਂ ਦੇ ਨੇ?
ਪ੍ਰਬੰਧ ਠੀਕ ਹੈ ਜੀ।